ਇਹ ਖਬਰ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਰਾਜਪਾਲ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ ਦੇ ਦਿੱਤਾ ਹੈ ਤੇ ਇਸ ਅਸਤੀਫੇ ਨੂੰ ਸਿਆਸੀ ਮਾਹਰ ਲੋਕ ਸਭਾ ਚੋਣਾਂ ਦੇ ਨਾਲ ਜੋੜ ਕੇ ਦੇਖ ਰਹੇ ਆ। ਹਾਲਾਂਕਿ ਆਪਣੇ ਇਸ ਅਸਤੀਫੇ ਦੇ ਵਿੱਚ ਉਹਨਾਂ ਨੇ ਨਿੱਜੀ ਕਾਰਨ ਦੱਸਿਆ, ਪਰ ਸਿਆਸੀ ਮਾਹਰ ਮੰਨਦੇ ਆ ਕਿ ਇਹ ਸਾਰਾ ਕੁਝ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਖੇਡ ਖੇਡਣ ਦੇ ਲਈ, ਪੰਜਾਬ ਦੇ ਵਿੱਚ ਗਵਰਨਰ ਨੂੰ ਖਿਡਾਉਣ ਦੇ ਲਈ ਲੋਕ ਸਭਾ ਚੋਣਾਂ ਦੇ ਵਿੱਚ ਅਸਤੀਫਾ ਦਵਾਇਆ ਗਿਆ ਹੈ। ਇੱਕ ਵੱਡੀ ਸਿਆਸੀ ਪਾਰਟੀ ਨੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਰਾਜਪਾਲ ਨੂੰ ਬਤੌਰ ਉਮੀਦਵਾਰ ਪੰਜਾਬ ਦੇ ਵਿੱਚ ਉਤਾਰਿਆ ਜਾ ਸਕਦਾ ਹੈ, ਖਾਸ ਕਰਕੇ ਸਰਹੱਦੀ ਇਲਾਕਿਆਂ ਵਿੱਚ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਰਹੱਦੀ ਖੇਤਰਾਂ ਦੇ ਵਿੱਚ ਰਾਜਪਾਲ ਦੇ ਦੌਰੇ ਰਹੇ ਆ ਤੇ ਉਹ ਇੱਥੇ ਆ ਕੇ ਵੱਖ-ਵੱਖ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਵਪਾਰੀਆਂ ਨੂੰ ਮਿਲਦੇ ਰਹੇ ਆ। ਇੱਕ ਗੱਲ ਹੋਰ ਕਿ ਬਨਵਾਰੀ ਲਾਲ ਪੁਰੋਹਿਤ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੋਧੀ ਵਜੋਂ ਉਸ ਦੀਆਂ ਸਾਰੀਆਂ ਅੰਦਰਲੀਆਂ ਗੱਲਾਂ ਸਾਹਮਣੇ ਰੱਖਣ ਦੇ ਵਜੋਂ ਵੀ ਵਰਤ ਸਕਦੇ ਆ, ਕਿਉਂਕਿ ਚੋਣ ਜਾਬਤਾ ਲੱਗਣ ਤੇ ਗਵਰਨਰ ਕੁਝ ਇਸ ਤਰ੍ਹਾਂ ਦੀ ਸੰਵਿਧਾਨਕ ਪੋਸਟ ਤੇ ਬੈਠ ਕੇ ਗੱਲ ਨਹੀਂ ਕਰ ਸਕਦਾ, ਪਰ ਹੁਣ ਉਹ ਆਜ਼ਾਦ ਹੋ ਕੇ ਚੋਣਾਂ ਵਿੱਚ ਆ ਕੇ ਖੁੱਲ੍ਹੇਆਮ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਸ਼ਰੇਆਮ ਸਿੱਧੀ ਗੱਲ ਕਰ ਸਕੇਗਾ। ਕਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਇਸ ਅਸਤੀਫੇ ਨੂੰ, ਕੀ ਲੱਗਦਾ ਇਸ ਅਸਤੀਫੇ ਦੇ ਪਿੱਛੇ? ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜਾ ਪੰਜਾਬ ਦੇ ਗਵਰਨਰ ਪੁਰੋਹਿਤ ਬਨਵਾਰੀ ਲਾਲ ਪੁਰੋਹਿਤ ਨੇ ਜਿਹੜਾ ਰਿਜ਼ਾਈਨ ਕੀਤਾ ਹੈਗਾ, ਉਹਨੇ ਹਾਲਾਂਕਿ ਰੈਜ਼ਿਗਨੇਸ਼ਨ ਦੇ ਵਿੱਚ ਜਿਹੜੇ ਕਾਰਨ ਦੱਸੇ ਉਹ ਆਪਦੇ ਨਿੱਜੀ ਤੇ ਕੁਝ ਪਰਿਵਾਰਕ ਜ਼ਿੰਮੇਵਾਰੀਆਂ ਦੱਸੀਆਂ, ਪਰ ਇਹਨੂੰ ਜਿਹੜਾ ਸਿਆਸੀ ਤੌਰ ਤੇ ਵੇਖਿਆ ਜਾ ਰਿਹਾ ਹੈਗਾ ਕਿ ਗਵਰਨਰ ਪੰਜਾਬ ਨੂੰ ਬੀਜੇਪੀ ਪੰਜਾਬ ਦੇ ਜਿਹੜੇ ਸਰਹੱਦੀ ਸੂਬੇ ਆ, ਜਿਵੇਂ ਫਿਰੋਜ਼ਪੁਰ ਆ ਜਾਂ ਪਠਾਨਕੋਟ ਜਾਂ ਗੁਰਦਾਸਪੁਰ ਏਰੀਆ ਹੈਗਾ, ਉਹਨਾਂ ਚੋਂ ਇਲੈਕਸ਼ਨ ਜਿਹੜਾ ਹੈਗਾ ਉਹ ਲੜਵਾ ਸਕਦੀ ਹੈ, ਕਿਉਂਕਿ ਰਾਜਪਾਲ ਉਹਨਾਂ ਹਲਕਿਆਂ ਦੇ ਵਿੱਚ ਬਾਰਡਰ ਏਰੀਏ 'ਚ ਲਗਾਤਾਰ ਜਾਂਦੇ ਰਹੇ ਔਰ ਉੱਥੇ ਜਾ ਕੇ ਸਰਕਾਰ ਦੇ ਖਿਲਾਫ ਬੋਲਦੇ ਰਹੇ ਆ। ਇਸ ਕਰਕੇ ਸਰਕਾਰ 'ਚ ਤੇ ਗਵਰਨਰ 'ਚ ਲੰਮਾ ਸਮਾਂ ਜਿਹੜਾ ਟਕਰਾਅ ਰਿਹਾ ਹੋਗਾ ਔਰ ਇਹ ਟਕਰਾਅ ਜਿਹੜਾ ਹੁਣ ਛੱਬੀ ਜਨਵਰੀ ਵਾਲੇ ਦਿਨ ਖਤਮ ਹੋਇਆ, ਜਿੱਦਣ ਉਹਨਾਂ ਦੇ ਕੋਲ ਸਰਕਾਰੀ ਪ੍ਰੋਗਰਾਮ ਸੀ। ਤਾਂ ਮੁੱਢਲੀਆਂ ਸੰਭਾਵਨਾ ਤਾਂ ਇਹੀ ਲੱਗਦੀਆਂ ਹੈਗੀਆਂ ਕਿ ਗਵਰਨਰ ਪੰਜਾਬ ਦਾ ਅਸਤੀਫਾ, ਰਾਸ਼ਟਰਪਤੀ ਨੂੰ ਮਿਲਣਾ, ਅਸਤੀਫਾ ਦੇਣਾ ਤੇ ਇਲੈਕਸ਼ਨ ਜਿਵੇਂ ਲੋਕ ਸਭਾ ਸਿਰ ਤੇ ਹੈਗੇ ਆ, ਤਾਂ ਬੀਜੇਪੀ ਕੋਲੇ ਕੋਈ ਮਤਲਬ ਮਜ਼ਬੂਤ ਉਮੀਦਵਾਰ ਪੰਜਾਬ 'ਚ ਨਹੀਂ ਹੈਗੇ। ਗਵਰਨਰ ਜਿਹੜਾ ਹੈਗਾ ਉਹ ਲਗਾਤਾਰ ਪੰਜਾਬ ਸਰਕਾਰ ਦੇ ਹਰ ਐਕਸ਼ਨ ਨੂੰ ਅਪੋਜ਼ ਕਰਦਾ ਰਿਹਾ ਔਰ ਉਹਦੇ ਕੋਲ ਕਾਫੀ ਇਨਫੋਰਮੇਸ਼ਨ ਵੀ ਆਪਾਂ ਕਹਿ ਸਕਦੇ ਹਾਂ ਰਾਜ ਭਵਨ ਸੀ ਕਿ ਸਰਕਾਰ ਕਿਵੇਂ ਕੰਮ ਕਰੇ, ਕਿੰਨਾ ਕੰਮ ਕਰੇ, ਇਹ ਸਾਰਾ ਉਹਨਾਂ ਨੂੰ ਪਤਾ ਸੀ। ਤਾਂ ਜੇ ਉਹ ਮਤਲਬ ਗਵਰਨਰ ਜਿਹੜੇ ਰਿਜ਼ਾਈਨ ਦੇ ਕੇ ਜਾ ਰਹੇ ਆ, ਜੇ ਇਹਨਾਂ ਨੂੰ ਗੁਰਦਾਸਪੁਰ ਜਾਂ ਫਿਰੋਜ਼ਪੁਰ ਜਾਂ ਮਤਲਬ ਬਾਕੀ ਏਰੀਆ ਬਾਰਡਰ ਏਰੀਆ ਤੋਂ ਇਲੈਕਸ਼ਨ ਲੜਾਉਂਦੇ ਆ, ਤਾਂ ਸ਼ਾਇਦ ਬੀਜੇਪੀ ਨੂੰ ਇਹਦੇ 'ਚ ਕੋਈ ਮਤਲਬ ਕਿਤੇ ਨਾ ਕਿਤੇ ਲੱਗਦਾ ਕਿ ਉਹ ਸ਼ਾਇਦ ਵਿਨਿੰਗ ਹੋ ਸਕਦੀ ਹੈ।
ਸਰਕਾਰ ਦੇ ਵੀਕ ਪੁਆਇੰਟ ਵੀ ਹੈ ਪ੍ਰੋਪਰ ਪੱਥਾਂ ਸਮੇਤ ਇਹਨਾਂ ਦੇ ਕੋਲੇ।
ਇਹ ਬਿ- ਬਿਲਕੁਲ ਸਰ, ਉਹਦੇ 'ਚ ਇਹ ਹੈ ਨਾ ਵੀ ਇੱਕ ਤਾਂ ਗਵਰਨਰ ਪੰਜਾਬ ਨੇ ਵਿਰੋਧੀ ਧਿਰ ਦਾ ਰੋਲ ਹੀ ਅਦਾ ਕੀਤਾ ਹੈ, ਜਿੰਨਾ ਚਿਰ ਵੀ ਉਹ ਪੰਜਾਬ 'ਚ ਭਗਵੰਤ ਮਾਨ ਦੇ ਨਾਲ ਉਹਨੇ ਕੰਮ ਕੀਤਾ ਹੈਗਾ। ਦੂਜਾ ਕਿ ਸਰਕਾਰ ਦੀ ਹਰ ਚੰਗੀ ਮਾੜੀ ਗੱਲ ਦਾ ਜਿਹੜਾ ਰਾਜ ਭਵਨ ਨੂੰ ਉਹ ਪਤਾ ਹੁੰਦਾ, ਬਲਕਿ ਰਾਜ ਸਰਕਾਰ ਤੋਂ ਵੀ ਵੱਧ ਉਹਦੇ ਕੋਲ ਇਨਫੋਰਮੇਸ਼ਨ ਹੁੰਦੀ ਹੈ ਕਿ ਸਰਕਾਰ ਨੇ ਕਿੰਨਾ ਕਰਜ਼ਾ ਚੱਕਿਆ, ਕਿੰਨੇ ਵਿਕਾਸ ਕਾਰਜ ਕੀਤੇ ਆ, ਕਿੰਨੇ ਅਫਸਰ ਕਰਪਟ ਭਰਤੀ ਕੀਤੇ ਆ, ਕਿੰਨਿਆਂ ਦੇ ਗੁਨਾਹ ਮਾਫ ਕੀਤੇ ਆ। ਸਾਰਾ ਕੁਝ ਗਵਰਨਰ ਦਫ਼ਤਰ ਦੇ ਕੋਲੇ ਹੁੰਦਾ। ਜਿਹੜੇ ਵੱਡੇ ਅਧਿਕਾਰੀ ਆ, ਉਹਨਾਂ ਦੇ ਖਿਲਾਫ ਜਿਹੜੀ ਸਜ਼ਾ ਉਹ ਗਵਰਨਰ ਦੀ ਮਨਜ਼ੂਰੀ ਤੋਂ ਬਾਅਦ ਦਿੱਤੀ ਜਾਂਦੀ ਹੈ, ਤੇ ਨੈਚੁਰਲੀ ਗਵਰਨਰ ਨੂੰ ਉਹਦੇ ਬਾਰੇ ਕਾਫੀ ਇਨਫੋਰਮੇਸ਼ਨ ਹੁੰਦੀ ਹੈ। ਜੇ ਉਹ ਇਲੈਕਸ਼ਨ ਲੜਦੇ ਆ ਤਾਂ ਇਹ ਇਨਫੋਰਮੇਸ਼ਨ ਡੈਫੀਨਿਟਲੀ ਹੈਗੀ ਆ, ਉਹ ਸੂਬਾ ਸਰਕਾਰ ਦੇ ਖਿਲਾਫ ਉਹ ਵਰਤੀ ਜਾਊਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ।